ਉਹ ਉਹ ਜਿਆਦਾ ਵਧੀਆ ਫੀਲ ਹੁੰਦਾ ਜਦੋਂ ਘਰਦਿਆਂ ਨੂੰ ਵਧੀਆ ਰੱਖਦਾ ਪ੍ਰਾਊਡ ਹੁੰਦਾ ਬਸ ਮੇਰੇ ਘਰਦਿਆਂ ਨੂੰ ਮੇਰੇ ਤੇ ਪ੍ਰਾਊਡ ਹੋਣਾ ਚਾਹੀਦਾ ਬਾਕੀ ਸਭ ਠੀਕ ਐ ਘੜੇ ਦਾ ਅੱਗੇ ਜੀ ਆਤਾ ਜਾ ਜਦੋਂ ਤੱਕ ਘੜੇ ਮੇਰੇ ਨਾਮ ਫੜਨਾ ਕੋਸ਼ਿਸ਼ ਕੇ ਮੈਨੂੰ ਨਹੀਂ ਆਤਾ ਜਾ ਜਦੋਂ ਤੱਕ ਘੜੇ ਮੇਰੇ ਬੰਦਾ ਜ਼ਿੰਦਗੀ ਦੇ ਵਿੱਚ ਸਭ ਕੁਝ ਨਹੀਂ ਗਵਾਵੇ ਪਰ ਇੱਕੋ ਇੱਕ ਮਾ ਆ ਉਹਦਾ ਦਿਲ ਨਾ ਦੁਖਾਵੇ ਮੈਂ ਚੋਣਾ ਹਰ ਜਨਮ ਤੂੰ ਹੋਵੇਂ ਮੇਰੀ ਮਾਂ ਐਸ ਗੱਲ ਤੋਂ ਨਾ ਕਰ ਜਮੀ ਮੈਨੂੰ ਕਿਤੇ ਨਾ ਮੈਨੂੰ ਪਤਾ ਮੈਂ ਵੀ ਤੈਨੂੰ ਬੜਾ ਤੰਗ ਕਰਦਾ ਪਰ ਛੱਡ ਕੋਈ ਨਾ ਚੱਲ ਪੁੱਤ ਤੇਰਾ ਹਾਂ ਮੈਨੂੰ ਲੱਗਦਾ ਐ ਚੰਗਾ ਜਦੋਂ ਕੱਢਦੀ ਐ ਗੱਲਾਂ ਕਿਉਂਕਿ ਮਾਂ ਦੀਆਂ ਗਾਲਾਂ ਉਦਿਆਂ ਨਾਲ ਬਚਪਨ ਤੋਂ ਤੂੰ ਲੈ ਕੇ ਮੈਨੂੰ ਲਾੜ ਹੀ ਲੜਾਇਆ ਜੋ ਵੀ ਸੀ ਸਿਖਾਇਆ ਸਭ ਚੰਗੇ ਲਈ ਸਿਖਾਇਆ ਅੱਜ ਜੋ ਵੀ ਕੁਝ ਹਾਂ ਤੇਰੇ ਕਰਕੇ ਹੀ ਹਾਂ ਦੁਨੀਆ ਦੀ ਗੱਲਾਂ ਸਭ ਝੜ ਕੇ ਹੀ ਹਾਂ ਤੂੰ ਚੰਦੀ ਸੀ ਪੜੋਣਾ ਪਰ ਪੜਿਆ ਮੈਂ ਨਾ ਦੁਆਵਾਂ ਤੇਰੀ ਆ ਨਾ ਚਮਕਾਤਾ ਤੇਰਾ ਨਾ ਹਰ ਕਦਮ ਕਦਮ ਮੇਰੇ ਨਾਲ ਸੀ ਤੂੰ ਖੜੀ ਮੇਰੇ ਲਈ ਤੂੰ ਦੱਸ ਕਿੱਥੇ ਕਿੱਥੇ ਨਹੀਂ ਸੀ ਲੜੀ ਜੜੀ ਜਗਾ ਕਵੇਂ ਉਹੀ ਜਿੱਤ ਲਵਾਂ ਤੇਰੇ ਨਾਲ ਤੇਰੇ ਨਾਲ ਦਿਲੋਂ ਮੇਰਾ ਪਿਆਰ ਮੇਰੀ ماں ਤੇਰੇ ਤੇਰੇ ਨਾਲ ਦਿਲੋਂ ਮੇਰਾ ਪਿਆਰ ਮੇਰੀ ماں ਤੇਰੇ ਨਾਲ ਦਿਲੋਂ ਮੇਰਾ ਪਿਆਰ ਮੇਰੀ ماں ਕੁਈ ਸਕੇ ਮੈਨੂੰ ਦੁਨੀਆ ਦਾ ਚਾਲ ਜਦੋਂ ਤੱਕ ਖੜੇ ਬੇਬੇ ਬਾਪੂ ਮੇਰੇ ਨਾਲ ਫੜਨਾ ਕੋਈ ਸਕੇ ਮੈਨੂੰ ਦੁਨੀਆ ਦਾ ਚਾਲ ਜਦੋਂ ਤੱਕ ਖੜੇ ਬੇਬੇ ਬਾਪੂ ਮੇਰੇ ਨਾਲ ਜ਼ਿੰਦਗੀ ਦੇ ਵਿੱਚ ਲੱਗਦਾ ਨਾ ਡਰ ਜਿਉ ਹੈਗਾ ਮੇਰੇ ਨਾਲ ਜਾਵਾ ਦੁਨੀਆ ਨਾਲ ਲੜ ਸੱਤ ਜਨਮ ਵੀ ਲਾ ਕੇ ਮੋੜ ਸਕਾ ਨਾ ਮੈਂ ਮੁੱਲ ਹਰ ਚੀਜ਼ ਵਿੱਚ ਦਿੱਤੀ ਪੂਰੀ ਉਹਨੇ ਖੁੱਲ ਇੱਕ ਚੀਜ਼ ਮੰਗੀ ਉਹਨੇ ਤੋਸੀ ਦਵਾਈ ਹਰੇਕ ਰੀਜ ਬਾਪੂ ਤੂੰ ਸੀ ਪਗਾਈ ਦੇ ਦਿੱਤੇ ਸਾਰੇ ਮੈਨੂੰ ਜ਼ਿੰਦਗੀ ਦੇ ਸੁੱਖ ਸਾਰੇ ਮੇਰੇ ਤੋਂ ਲ ਕੋਏ ਉਹਨੇ ਜਿੰਨੇ ਵੀ ਸੀ ਦੁੱਖ ਕਿਹੜਾ ਰੁਪਏ ਪੰਜ ਲੈ ਕੇ ਇੱਥੇ ਖਾਂਦਾ ਸੀ ਗਲੇਜ਼ ਉਹਦੇ ਸ਼ੌਂਕ ਲਈ ਤੂੰ ਕਾਤੋਂ ਗਿਆ ਪਰਦੇਸ ਤੇਤੀ ਮਿਲ ਬਾਪੂ ਸਾਡਾ ਲੱਗਦਾ ਨਾ ਜੀ ਉੜੀਕਦਾਇਆ ਪੁੱਤ ਤੇ ਉੜੀਕਦੀ ਆਤੀ ਉਂਗਲ ਤੂੰ ਫੜ ਮੈਨੂੰ ਤੁਰਨਾ ਸਿਖਾਇਆ ਅੱਜ ਕਾਮਯਾਬੀ ਦਾ ਮੈਂ ਹੱਥ ਫੜ ਕੇ ਦਿਖਾਇਆ ਉਂਗਲ ਤੂੰ ਫੜ ਮੈਨੂੰ ਤੁਰਨਾ ਸਿਖਾਇਆ ਅੱਜ ਕਾਮਯਾਬੀ ਦਾ ਮੈਂ ਹੱਥ ਫੜ ਕੇ ਦਿਖਾਇਆ ਚਾਰ ਸਾਲਾਂ ਵਿੱਚ ਮੈਨੂੰ ਕਿਤੇ ਲੱਗਾ ਨਾ ਮਹਾਨ ਬਿਨ ਤੇਰੇ ਨਰਕ ਜਿਹਾ ਲੱਗਦਾ ਜਹਾਨ ਮੈਨੂੰ ਬਿਨ ਤੇਰੇ ਨਰਕ ਜਿਹਾ ਲੱਗਦਾ ਜਹਾਨ ਮੈਨੂੰ ਬਿਨ ਤੇਰੇ ਨਰਕ ਜਿਹਾ ਲੱਗਦਾ ਜਹਾਨ ਕਿ ਮੈਨੂੰ ਦੁਨੀਆ ਦਾ ਜਾ ਤੱਕ ਤੱਕ ਖੜੇ ਬੇਬੇ ਬਾਪੂ ਮੇਰੇ ਨਾਲ ਹੜ ਨਾ ਕੋਈ ਸਕੇ